ਇੱਕ ਵਾਰ ਫਿਰ ਤੋਂ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਲੈ ਕੇ ਆਏ 2 BHK attach bathroom, kitchen, lobby, ground floor, ਜਿਹਦੇ ਵਿੱਚ ਮੀਟਰ ਦਾ ਕਨੈਕਸ਼ਨ ਸੈਪਰੇਟ ਰਹੇਗਾ, ਐਟ ਦੁਗਰੀ। ਵੀਡੀਓ ਵਿੱਚ ਜੋ ਵੀ ਤੁਸੀਂ ਸਮਾਨ ਦੇਖੋਗੇ, ਉਹ ਤੁਹਾਨੂੰ ਨਾਲ ਨਹੀਂ ਮਿਲੇਗਾ। ਸਮਾਨ ਤੁਸੀਂ ਆਪਣਾ ਲੈ ਕੇ ਆਉਣਾ ਜੀ, ਕੋਠੀ ਤੁਹਾਨੂੰ ਬਲੈਂਕ ਮਿਲੇਗੀ। ਸੋ ਆਓ ਦੇਖਦੇ ਹਾਂ ਜੀ ਇੱਕ ਵਾਰ।